ਨਾਂ ਕੀ ਹੈ? ਅਜੇ ਪਾਲ। ਜੇ ਮੈਂ ਇੱਥੇ ਨਾ ਹੋਵਾਂ ਤਾਂ ਤੁਸੀਂ ਤਾਂ ਸਭ ਚਲੇ ਜਾਂਦੇ ਨਾ, ਪਾਰਟੀਆਂ ਤੋੜ ਦਿੱਤੀਆਂ ਅਸੀਂ ਹੁਣ, ਪਰ ਜਸਟ because ਆਮ ਸਟੈਂਡਿੰਗ ਤੁਸੀਂ ਸਾਰੇ ਗ੍ਰੀਵਾਂਸਸ।
ਸਾਡਾ ਚਾਲੀ ਪੰਤਾਲੀ ਲੱਗ
ਇਹ ਨਾਈਨ ਇਹ ਲਾ ਲਓ ਜੀ, ਪਚਾਨਵੇਂ ਵਾਲੇ, ਰੈਡ ਟੀ-ਸ਼ਰਟ।
ਜੀ।
ਪਚਾਨਵੇਂ ਵਾਲੇ ਦਾ ਲਿਖੋ ਜੀ, ਇੱਕ ਮਿੰਟ, ਉਹ ਪਚਾਨਵੇਂ ਦਾ ਕੀ ਨਾਮ ਜੀ ਤੁਹਾਡਾ? ਅਜੇ ਪਾਲ। ਯਾਰ, ਇਹਦੇ ਤੇ ਲਿਖੋ ਨਾ, ਕਿੱਥੇ ਉਹ ਲਿਸਟ ਤੁਹਾਡੀ ਇਹ ਹੈ ਨਾ ਨੱਬੇ।
ਇੱਕ ਮਿੰਟ ਬਾਲੀ ਜੀ।
ਪਾਰਟੀਆਂ ਵਾਲਾ ਸਭ ਹੋ ਗਿਆ।
ਹੋਰ ਤੋਂ ਆਏਗਾ ਵਧੀਆ ਜੀ।
ਠੀਕ ਹੈ ਭਰਾ।
ਜਿਵੇਂ ਕਿ ਤੁਹਾਨੂੰ ਪਤਾ ਹੈ, ਪੂਰੇ ਪੰਜਾਬ ਭਰ ਦੇ ਵਿੱਚ ਜੋ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ
ਇੱਕ ਮਿੰਟ, ਉਹ ਹੱਥ ਪਿੱਛੇ ਰੱਖੋ।
ਆਪਾਂ ਜਾਣਾ ਨਹੀਂ।
ਸਮਿਤੀ ਦੇ ਜਨਰਲ ਇਲੈਕਸ਼ਨਸ ਜੋ ਹੈਗੇ ਨੇ, ਉਹ ਚੌਦਾਂ ਦਸੰਬਰ ਨੂੰ ਹੋ ਰਹੇ ਨੇ।
ਇੱਕ ਦੋ ਜੀ, ਇਹਨਾਂ ਨੂੰ ਕਿਹੜਾ ਬੂਥ ਹੈ? ਅਠਾਈ ਨੰਬਰ ਤੇ ਦੋ, ਇੱਕ ਬੀ ਐਲ ਓ
ਉਸ ਸੰਬੰਧ ਦੇ ਵਿੱਚ ਮੈਂ ਇਹੀ ਦੱਸਣਾ ਚਾਹਾਂਗਾ ਕਿ ਪ੍ਰਸ਼ਾਸਨ ਵੱਲੋਂ ਜੋ ਮਾਨਯੋਗ ਸਟੇਟ ਚੋਣ ਕਮਿਸ਼ਨ ਹੈ, ਉਹਨਾਂ ਦੀ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਜੋ ਸਾਰੇ ਇੰਤਜ਼ਾਮ ਨੇ, ਉਹ ਪੂਰੇ ਕਰ ਲਿੱਤੇ ਗਏ ਨੇ। ਅੱਜ ਮੈਂ, Ssp ਸਾਹਿਬ, ਆਬਜ਼ਰਵਰ ਸਾਹਿਬ, ਮੇਰੇ ਸਾਰੇ ਅਫਸਰਾਨ ਵੀ ਮੌਕੇ ਤੇ ਸਾਰਾ ਜੋ ਜੋ ਸਾਡੇ ਡਿਸਪੈਚ ਸੈਂਟਰ ਹੈ ਉੱਥੇ ਆਏ ਨੇ, ਉੱਥੇ ਦੇਖਣ ਆਏ ਨੇ।
ਅਠਾਈ ਅਠਾਈ ਨੰਬਰ ਲਈ।
ਤਾਂ ਸਾਡੇ ਵੱਲੋਂ ਪੂਰੀ ਤਿਆਰੀਆਂ ਨੇ ਔਰ ਮੈਂ ਇਹੀ ਤੁਹਾਡੇ ਰਾਹੀਂ ਅਪੀਲ ਕਰਾਂਗਾ ਕਿ ਬਿਲਕੁਲ ਨਿਰਪੱਖ ਔਰ ਬਿਲਕੁਲ ਹਦਾਇਤਾਂ ਮੁਤਾਬਿਕ ਜੋ ਚੋਣ ਪ੍ਰਕਿਰਿਆ ਹੈ, ਉਹ ਕੀਤੀ ਜਾਵੇਗੀ ਅਤੇ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਾਂਗਾ ਵੱਧ ਚੜ੍ਹ ਕੇ ਇਸ ਪ੍ਰਕਿਰਿਆ ਦੇ ਵਿੱਚ ਹਿੱਸਾ ਲਓ ਔਰ ਆਪਣੀ ਵੋਟਾਂ ਪਾਓ।
ਕਿਉਂ? ਸਾਡੇ ਅੱਠ ਤੋਂ ਨਾ ਅਸੀਂ ਪੰਦਰਾਂ ਕੁ ਵੋਟਾਂ ਤੇ ਦੇ ਰਹੇ ਹਾਂ ਇੱਕ ਬੰਦਾ, ਅੱਠ ਤੋਂ ਵੱਧ ਹੈ ਉਹਦਾ। ਅਸੀਂ ਤਾਂ ਫਸਟ ਟਾਈਮ ਪੁੱਛਣਾ ਕੁਝ ਹੁੰਦਾ ਸੀ,
ਸਰ, ਅਲਟਰਾ ਅਲਟਰਾ
ਸਰ
ਬਹੁਤ ਪਹਿਲੀ ਵਾਰੀ ਕਰ
ਤੇ ਸੈਂਸਿਟਿਵ ਅਲਟਰਾ ਕਿੰਨੇ ਪਿੰਡ ਹੈਗੇ ਨੇ?
ਉਹ ਚਲੋ Ssp ਸਾਹਿਬ ਉਸ ਬਾਰੇ ਦੱਸਣਗੇ, ਪਰ ਮੈਂ ਇਹੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਵੱਲੋਂ ਸਾਰਾ ਜੋ ਰੂਟ ਪਲਾਨ ਹੈ, ਸਾਰਾ ਸਿਕਿਉਰਿਟੀ ਪਲਾਨ ਹੈ, ਉਹ ਮੁਕੰਮਲ ਕਰ ਲਿੱਤਾ
ਸਰ ਇੱਕ
ਬਾਵਨ,
ਗਿਆ ਹੈ। ਹਰ ਕਿਸਮ ਦੇ ਜੋ ਹਦਾਇਤਾਂ ਨੇ, ਉਹਨਾਂ ਦੀ ਇਨਬਿਲਟ ਪਾਲਣਾ ਅਸੀਂ ਸੁਨਿਸ਼ਚਿਤ ਕੀਤੀ ਹੈ।
ਬਾਵਨ ਤਾਂ ਹੈ, ਬਾਵਨ, ਤਿੰਨ ਤਿੰਨ ਕਿੱਥੇ ਹੈ ਜੀ?
ਸੀਸੀਟੀਵੀ ਕੈਮਰੇ ਦਾ ਵੀ ਪ੍ਰੋਵੀਜ਼ਨ ਮਾਨਯੋਗ ਕਮਿਸ਼ਨ ਵੱਲੋਂ ਹਦਾਇਤ ਹੈ, ਉਸ ਮੁਤਾਬਿਕ ਅਸੀਂ ਸਾਰੇ ਬੂਥਾਂ ਦੇ ਵਿੱਚ ਕੀਤਾ ਹੈ।
ਇੱਕ ਵਾਰੀ ਤੁਸੀਂ ਜੀ ਸਾਰੇ ਇੱਧਰ ਇੱਧਰ ਆਓ, Nobody will cross the line ਜੀ ਇੱਧਰ।
ਤਾਂ ਇਹੀ ਇੱਕ ਵਾਰ ਫਿਰ ਮੈਂ ਭਰੋਸਾ ਦਵਾਵਾਂਗਾ, ਪੂਰੇ ਪਾਰਦਰਸ਼ੀ ਤਰੀਕੇ ਨਾਲ ਔਰ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਇਹ ਸਾਰੀ ਪ੍ਰਕਿਰਿਆ ਮੁਕੰਮਲ ਕੀਤੀ ਜਾਵੇ।
ਸਰ, ਸਿਵਲ ਪ੍ਰਸ਼ਾਸਨ ਜਿੰਨਾ ਜ਼ਿਲ੍ਹੇ ਚ ਲਾਇਆ ਗਿਆ ਇਸ
ਸਾਰੇ ਇਹਨਾਂ ਨੂੰ ਸਾਈਡ ਤੇ ਕਰੋ।
ਸਾਰੇ ਪੀਆਰਓ ਸਾਹਿਬਾਨ ਨੂੰ ਬੇਨਤੀ ਹੈ, ਕਿਰਪਾ ਕਰਕੇ ਇੱਧਰ ਬੈਠ ਜਾਣ।
ਚੋਣਾਂ ਨੂੰ ਲੈ ਕੇ,
ਜਿਹੜੇ ਪੀਆਰਓ ਸਾਹਿਬਾਨ ਨੇ, ਉਹ ਬੈਠ ਜਾਣ।
ਦੇਖੋ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਜੋ ਚੋਣ ਕਰਵਾਏ ਜਾਂਦੇ ਨੇ, ਉਹਦੀ ਹਰ ਜੋ ਪੋਲਿੰਗ ਸਟੇਸ਼ਨ ਉੱਥੇ ਪੋਲਿੰਗ ਪਾਰਟੀਆਂ ਬਣਦੀ ਨੇ, ਜਿਹਦੇ ਵਿੱਚ ਇੱਕ ਪੀਆਰਓ ਹੁੰਦਾ, ਏਪੀਆਰਓ ਹੁੰਦਾ ਔਰ ਨਾਲ ਪੋਲਿੰਗ ਆਫੀਸਰਸ ਹੁੰਦੇ ਨੇ। ਸਾਡੇ ਵੱਲੋਂ ਸਾਰੇ ਟੀਮਾਂ ਦਾ ਗਠਨ ਕਰ ਦਿੱਤਾ ਗਿਆ। ਨਾਲ ਦੀ ਨਾਲ ਸਾਡੇ ਕੋਲ ਰਿਜ਼ਰਵ ਟੀਮਾਂ ਵੀ ਉਪਲਬਧ ਨੇ। ਤਾਂ ਹਰ ਬੂਥਾਂ ਦੇ ਵਿੱਚ ਸਾਡੇ ਛੇ ਸੌ ਇਕਸਠ ਬੂਥ ਨੇ ਜੀ ਪੂਰੇ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਇਹ ਜੋ ਮਤਦਾਨ ਦੀ ਪ੍ਰਕਿਰਿਆ ਹੋਣੀ ਹੈ, ਉਸ ਸੰਬੰਧ ਦੇ ਵਿੱਚ ਸਾਰੇ ਜੋ ਬੰਦੋਬਸਤ ਨੇ, ਉਹ ਸਾਡੇ ਵੱਲੋਂ ਮੁਕੰਮਲ ਕਰ ਦਿੱਤੇ ਗਏ।
ਕਿੰਨੇ ਕੁ ਮੁਲਾਜ਼ਮ ਸਰ ਲਗਾਏ ਜੇ ਟੋਟਲ, ਕਿੰਨੇ ਜ਼ਿਲ੍ਹੇ ਭਰ ਵਿੱਚ ਸਿਵਲ ਪ੍ਰਸ਼ਾਸਨ ਕਿੰਨਾ ਲਗਾਇਆ ਗਿਆ ਚੁਣਾਵਾਂ ਨੂੰ ਲੈ ਕੇ?
ਦੇਖੋ ਜੀ, ਮੈਂ ਉਹੀ ਬੇਨਤੀ ਕਰਨ ਲੱਗਿਆ ਕਿ ਛੇ ਸੌ ਇਕਸਠ ਬੂਥ ਨੇ, ਉਹਦੇ ਵਿੱਚ ਪੀਆਰਓ, ਏਪੀਆਰਓ ਔਰ ਪੀਓਜ਼ ਡਿਪਿਊਟ ਹੁੰਦੇ ਨੇ। ਨਾਲ ਦੀ ਨਾਲ ਸਾਡੇ ਸੈਕਟਰ ਆਫੀਸਰ, ਆਰਓ ਸਾਹਿਬਾਨ, ਏਆਰਓ ਸਾਹਿਬਾਨ ਡਿਪਿਊਟ ਹੁੰਦੇ ਨੇ। ਤਾਂ ਚੋਣ ਹਦਾਇਤਾਂ ਦੇ ਮੁਤਾਬਕ, ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਜਿੰਨਾ ਵੀ ਜੋ ਅਮਲਾ ਚਾਹੀਦਾ, ਉਹ ਸਾਰਾ ਮੁਕੰਮਲ ਕਰ ਲਿੱਤਾ ਗਿਆ।
ਕੋਈ ਹੈ ਤੁਹਾਡੇ ਸਾਹਮਣੇ? ਨਹੀਂ ਨਹੀਂ
ਕੱਲ੍ਹ ਦੀ ਇਲੈਕਸ਼ਨ ਨੂੰ ਲੈ ਕੇ ਪੰਜਾਬ ਪੁਲਿਸ ਦੇ ਕੀ ਇੰਤਜ਼ਾਮ?
ਨਹੀਂ, ਇਹ ਕੋਈ ਰੀਜ਼ਨ ਨਹੀਂ ਹੈ ਜੀ, ਪਲੀਜ਼।
ਤੇ ਬਿਲਕੁਲ, ਜਿਹੜੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣ ਨੂੰ ਲੈ ਕੇ ਅ, ਕਪੂਰਥਲਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਪੁਲਿਸ ਨੇ ਵੀ ਆਪਣੇ ਪੂਰੇ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਅ, ਜ਼ਿਲ੍ਹਾ ਪੁਲਿਸ ਵੱਲੋਂ ਤਕਰੀਬਨ ਅਠਾਰਾਂ ਸੌ ਪੁਲਿਸ ਮੁਲਾਜ਼ਮ ਇਸ ਪੋਲਿੰਗ ਡਿਊਟੀ ਦੇ ਵਿੱਚ ਲਗਾਇਆ ਗਿਆ ਹੈਗਾ। ਮਤਦਾਨ ਜਿਹੜਾ ਛੇ ਸੌ ਇਕਾਹਠ ਪੋਲਿੰਗ ਬੂਥ ਦੇ ਉੱਤੇ ਹੋਣਾ ਹੈ ਤੇ ਉਹਦੇ ਉੱਤੇ ਮੁਕੰਮਲ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਇਹਦੇ ਨਾਲ ਨਾਲ ਅਸੀਂ ਪੈਟਰੋਲਿੰਗ ਪਾਰਟੀਆਂ ਵੀ ਬਣਾਈਆਂ ਹੈਗੀਆਂ, ਜੋ ਲਗਾਤਾਰ ਹੀ ਇਲਾਕੇ ਦੇ ਵਿੱਚ ਗਸ਼ਤ ਕਰਦੀ ਰਹਿਣਗੀਆਂ ਤੇ ਜਿੱਦਾਂ ਹੀ ਸਾਨੂੰ ਕੋਈ ਸੂਚਨਾ ਮਿਲਦੀ ਹੈ, ਤੁਰੰਤ ਉੱਤੇ ਉੱਤੇ ਕਾਰਵਾਈ ਕਰਨ ਲਈ ਉਹ ਅੱਗੇ ਜਿਹੜਾ ਤਤਪਰ ਰਹਿਣਗੀਆਂ।
ਜਜ਼ਬਾ ਵਾਲਾ।
ਇਹਦੇ ਨਾਲ ਨਾਲ ਅਸੀਂ ਸਾਡੇ ਸਾਰੀ ਟੀਮ, ਐਸਐਚਓ ਸਾਹਿਬਾਨ, ਡੀਐਸਪੀ ਸਾਹਿਬ, ਐਸਪੀ ਸਾਹਿਬ ਤੇ ਮੈਂ ਵੀ ਇਲਾਕੇ ਦੇ ਵਿੱਚ ਹੀ ਹੋਵਾਂਗਾ। ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਜਿਹੜਾ ਆਪਣਾ ਮਤਦਾਨ ਦਾ ਹੱਕ ਹੈ, ਉਹਦੀ ਵਰਤੋਂ ਕਰਨ ਤੇ ਬੇਖੌਫ ਹੋ ਕੇ ਆਪਣਾ ਜਿਹੜਾ ਵੋਟ ਪਾਉਣ।
Booth number ninety six, ninety seven, ninety eight, eighty nine, ninety ਔਰ ਇੱਕ ਹੈ
sir, sensitive booth ਕਿੰਨੇ ਕਾ ਇੱਥੇ ਕੋਲ?
ਅ, ਇਹਦੇ ਵਿੱਚ ਅਸੀਂ ਅ, ਵੱਖ-ਵੱਖ ਥਾਂ ਤੋਂ ਫੀਡਬੈਕ ਲੈ ਕੇ ਇੱਕ ਸੌ ਸੈਂਤੀ ਲੋਕੇਸ਼ਨਸ ਆਇਡੈਂਟੀਫਾਈ ਕੀਤੀਆਂ ਹੈ, ਜਿੱਥੇ ਸਾਨੂੰ ਲੱਗਦਾ ਹੈ ਕਿ ਸੈਂਸਿਟੀਵਿਟੀ ਹੈਗੀ ਹੈ ਤੇ
ਬਡਾਲਾ, ਬਡਾਲਾ ਦਾ ਕਿਹੜਾ ਭਾਣੋ ਇੱਕ ਸੌ ਚੌਦਾਂ ਨੰਬਰ ਬੂਥ। ਲਾਓ ਜੀ ਡਿਊਟੀ ਇਹਨਾਂ ਦੀ।
ਕਿ- ਅਹ ਬੂਥ ਨੰਬਰ
ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਵੱਧ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ।
ਸਰ, ਸੀਸੀਟੀਵੀ ਕੈਮਰੇ ਵੀ ਅਵੇਲੇਬਲ ਹੋ ਰਹੇ ਆ ਲੱਗ ਰਹੇ?
ਬਿਲਕੁਲ, ਸੀਸੀਟੀਵੀ ਕੈਮਰੇ ਜਿੱਦਾਂ ਡੀਸੀ ਸਾਹਿਬ ਨੇ ਦੱਸਿਆ ਹੈਗਾ, ਅ, ਅਮ, ਜਿਹੜਾ ਮੁਕੰਮਲ ਉਹਨਾਂ ਦੀ ਅਸੀਂ ਡਿਪਲੋਇਮੈਂਟ ਕਰ ਰਹੇ ਹਾਂ।
ਕਿੰਨਾ ਨੰਬਰ ਬੂਥ ਸਰ ਤੁਹਾਡਾ ਹੈ? ਚਾਰ ਨੰਬਰ।
ਇਹਦੇ ਨਾਲ ਨਾਲ ਸਾਡੇ ਇਸ ਸਮੁੱਚੀ ਅਫਸਰ ਸਾਹਿਬਾਨ ਦੇ ਨਾਲ ਵੀ ਸੀਸੀਟੀਵੀ ਕੈਮਰੇ ਹੋਣਗੇ, ਉਹਨਾਂ ਦੇ ਨਾਲ ਰਿਕਾਰਡਿੰਗ ਡਿਵਾਈਸਸ ਹੋਣਗੇ ਤੇ ਅ, ਮੁਕੰਮਲ ਜਿਹੜੀ ਪ੍ਰਕਿਰਿਆ ਹੈ ਉਹਨੂੰ ਅ, ਕੈਮਰੇ ਦੇ ਵਿੱਚ
ਕਿੰਨੀ ਵੋਟ ਦੱਸ ਰਹੇ ਹੋ ਤੁਸੀਂ? ਮਤਲਬ ਹੀ ਨਹੀਂ ਸਰ। ਚਾਰ ਨੰਬਰ ਬੂਥ ਤੇ ਅਹ, ਨੌ ਸੌ ਵੋਟ ਹੋਣੀ,
ਤੁਸੀਂ ਬੈਲਟ ਪੇਪਰ
ਅੱਠ
ਕੀਤੀ ਕਰਾਂਗੇ।
ਗਿਣੇ ਆ?
ਸਰ, ਨਸ਼ੇ ਦੀ ਜਾਂਦੇ
ਸੌ ਛਿਆਨਵੇਂ ਵੋਟ,
ਬੈਲਟ ਪੇਪਰ ਨਾ ਗਿਣੋ ਜੀ, ਬੈਲਟ ਪੰਜ ਪਰਸੈਂਟ ਰਿਜ਼ਰਵ ਵਾਸਤੇ ਪੇਪਰ ਦਿੱਤੇ ਤੁਹਾਨੂੰ, ਐਕਸਟਰਾ ਪੇਪਰ ਦਿੱਤੇ ਪੰਜ percent.
ਵਰਤੋਂ ਵੀ ਜਾਂਦੇ ਹੋ ਸਕਦੀ, ਜਿੱਦਾਂ ਦਾਰੂ ਹੋ ਗਿਆ ਜਾਂ ਹੋਰ ਕੋਈ ਨਸ਼ਾ, ਉਹਦੇ ਲਈ ਪੁਲਿਸ ਦੇ ਕੀ ਪ੍ਰਬੰਧ ਆ?
Don't count the ballot paper.
ਮੈਂ ਅ, ਸ- ਸਮੁੱਚੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਜਿੱਦਾਂ ਹੀ ਕੋਈ ਗਲਤ ਕੰਮ ਦੀ ਜਾਂ ਕੋਈ ਅਣਸੁਖਾਵੀਂ ਘਟਨਾ ਦੀ ਸੂਚਨਾ ਮਿਲਦੀ ਹੈ, ਤੁਰੰਤ ਹੀ ਪੁਲਿਸ ਨੂੰ ਜਾਣੂ ਕਰਾਇਆ ਜਾਵੇ ਤਾਂ ਜੋ ਸਮੇਂ ਸਿਰ ਅਸੀਂ ਉਹਦੇ ਉੱਤੇ ਕਾਰਵਾਈ ਕਰ ਸਕੀਏ।
Excuse me, we have ਇੰਨਾ ਜ਼ਿਆਦਾ ਜੀ ਹਾਈਪਰ ਸੈਂਸਿਟਿਵ ਬੂਥ ਦਾ ਸਰਟੀਫਿਕੇਟ ਤੁਹਾਨੂੰ ਦਈਏ ਪਹਿਲੇ? ਪਲੀਜ਼ ਜੋ ਦਿੱਤਾ ਉਹ ਜਾਓ, ਜਿਹਨੂੰ ਅਸੀਂ ਆਵਾਜ਼ ਮਾਰਾਂਗੇ ਉਹੀ ਆਓ।
ਸਰ, ਅ, ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੱਬੇ,
ਪਬਲਿਕ ਨੂੰ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਅ, ਜਿਹੜੇ ਵੀ ਇਲਾਕੇ ਦੇ ਵਸਨੀਕ ਨਹੀਂ ਹਨ, ਉਹ ਤੁਰੰਤ ਹੀ ਇਲਾਕਾ ਛੱਡ ਕੇ ਵਾਪਸ ਚਲੇ ਜਾਣ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਸਾਹਿਬ ਵੱਲੋਂ ਇਸ ਸੰਬੰਧੀ ਹੁਕਮ ਹੋ ਚੁੱਕੇ ਹਨ।
ਹਾਂ, ਆਲਮਗੀਰ, ਆਲਮਗੀਰ ਨੂੰ ਦੋ ਜੀ। ਮੈਡਮ, ਇਹਨਾਂ ਨੂੰ ਬੁਲਾਇਓ। ਅੱਛਾ, ਇਹ ਤੇ ਉਹੀ ਬੈਕ ਪੇਨ ਵਾਲੇ। ਆ ਜਾਓ ਤੁਸੀਂ, ਆ ਜਾਓ।
ਤੇ ਇਹਦੇ ਨਾਲ ਨਾਲ ਬੇਖੌਫ ਹੋ ਕੇ ਤੁਸੀਂ ਆਪਣਾ ਵੋਟ ਵੋਟ ਦਾ ਜਿਹੜਾ ਹੱਕ ਹੈ ਉਹਦੀ ਵਰਤੋਂ ਜ਼ਰੂਰ ਕਰੋ ਅ, ਤੇ ਅ, ਇੱਕ ਵਧੀਆ ਤਰੀਕੇ ਨਾਲ,
ਨੱਬੇ, ਅੱਠ ਨੌਂ ਬੂਥ ਅੱਠ ਨੌਂ।
ਤੁਹਾਡਾ ਕਿੰਨਾ ਮੈਮ?
ਸੁਚੱਜੇ ਤਰੀਕੇ ਨਾਲ ਅਸੀਂ ਇਹ ਚੋਣਾਂ ਨੂੰ ਮੁਕੰਮਲ ਕਰੀਏ।